ਇਹ ਚੀਜ਼ ਕੋਈ ਨਹੀਂ ਚਾਹੂਗਾ ਭਾਜੀ ਵੀ ਕਿਸੇ ਦਾ ਮਾਪੇ ਚਲੇ ਜਾਏ। ਸਾਡੇ ਲਈ ਸਾਡੇ ਮਾਪੇ ਸੁਪਰ ਹੀਰੋਜ਼ ਨੇ, ਹਨਾ? ਸਾਡੇ ਲਈ ਸਾਡੇ ਮਾਪੇ ਉਹ ਨੇ ਜੋ ਕਦੇ ਜਾ ਨਹੀਂ ਸਕਦੇ। ਅਸੀਂ ਉਹਨਾਂ ਇਹਨਾਂ ਨੂੰ ਕੀ ਹੋ ਜਾਊਗਾ, ਇਹ ਕਿੱਥੇ ਚਲ ਜਾਣਗੇ? ਅਸੀਂ ਸਭ ਨੇ ਹੰਡਾਇਆ, ਜਿਹਨੇ ਹੰਡਾਇਆ ਤੁਸੀਂ ਦੇਖਿਆ ਹੀ ਹੈ, ਜਿਹਦੇ ਸਿਰ ਤੇ ਬੈਠੇ ਨੇ।
ਜਦ ਸੱਚ ਆਉਂਦਾ ਆ ਮੁੜ ਕੇ ਫੇਰ।
ਜਦ ਸੱਚ ਆਉਂਦਾ ਉਦੋਂ ਹੀ ਪਤਾ ਲੱਗਦਾ ਭਾਜੀ। ਹੁਣ ਅੱਜ ਆਇਆ ਹੈ, ਸਾ- ਅਸੀਂ ਦੇਖਿਆ। ਅੱਜ ਜਦੋਂ ਉਹਨਾਂ ਨੂੰ ਅਲਵਿਦਾ ਕਹਿ ਕੇ ਆਏ, ਉਹ ਬਰਦਾਸ਼ਤ ਨਹੀਂ ਹੋਇਆ ਦੇਖਣਾ, ਕਿਉਂਕਿ ਅੱਜ ਆਖਰੀ ਵਾਰ ਉਸ ਰੂਪ ਦੇ ਵਿੱਚ ਦੇਖਣਾ ਬੜੀ। ਮੈਂ ਤਾਂ ਇਮਰਾਨ ਦਾ ਕਦੇ ਕਰਜ਼ਾ ਦੇ ਹੀ ਨਹੀਂ ਸਕਦਾ। ਇਸ ਇਨਸਾਨ ਨੇ ਜਿੱਥੇ ਜਿੱਥੇ ਸਾਡੇ ਪਰਿਵਾਰ ਲਈ ਦੁਆਵਾਂ ਕੀਤੀਆਂ, ਸਭ ਨੇ ਜਿੰਨੀਆਂ ਜਿੰਨੀਆਂ ਦੁਆਵਾਂ ਕੀਤੀਆਂ, ਪਰ ਮੈਨੂੰ ਉਹ ਵਕਤ ਨਹੀਂ ਭੁੱਲਦਾ ਕਿ ਮੇਰੇ ਉੱਥੇ ਪਹੁੰਚਣ ਤੋਂ ਪਹਿਲਾਂ, ਜਿੱਥੇ ਮੇਰੇ ਫਾਦਰ ਸਾਹਿਬ ਦੀ ਅਸੀਂ ਜਿਹੜੀ ਅਹ, ਕਬਰ ਮੁਬਾਰਕ ਹੈ ਜਿੱਥੇ ਉਹਨਾਂ ਦੀ, ਮੇਰੇ ਪਹੁੰਚਣ ਤੋਂ ਪਹਿਲਾਂ ਉੱਥੇ ਆਪ ਜਾ ਕੇ ਆਪਣੇ ਹੱਥੀਂ ਕਬਰ ਪੁੱਟ ਕੇ ਉਹਨਾਂ ਵਾਸਤੇ ਦੁਆ ਕਰਕੇ, ਨਾਲ ਕੁਰਾਨ ਸ਼ਰੀਫ ਦੀ ਤਿਲਾਵਤ ਕਰਕੇ, ਜਿਹਨੂੰ ਵੀ ਯਾਦ ਕੀਤਾ, ਪਰਮਾਤਮਾ ਨੂੰ ਯਾਦ ਕੀਤਾ ਤੇ ਉਹਨਾਂ ਦੀ ਕਬਰ ਪੁੱਟ ਕੇ ਖੁਦ ਉੱਥੇ। ਅੱਜ ਮੈਂ ਬੜੀ ਦਰਦ ਨਾਲ ਇਹ ਇਨਸੀਡੈਂਟ ਸ਼ੇਅਰ ਕਰ ਰਿਹਾ, ਮੈਂ ਕਦੇ ਕੀਤਾ ਨਹੀਂ। ਅਕਸਰ ਅ, ਜਿਹੜੇ ਹੈਗੇ ਕਬਰ ਪੁੱਟਣ ਤੋਂ ਬਾਅਦ ਕਹਿੰਦੇ ਆ ਵੀ ਇਹ ਕਿਉਂਕਿ ਆਖਰੀ ਪੜਾਅ ਉਹ ਹੈ ਇਨਸਾਨ ਦਾ। ਖਾਨ ਮੇਰਾ ਭਰਾ, ਉਹਨੇ ਉੱਥੇ ਲੰਮਾ ਪੈ ਕੇ ਦੇਖਿਆ, ਕਹਿੰਦਾ ਵੀ ਮੈਨੂੰ ਇੱਕ ਰੋੜੀ ਚੁਭੀ, ਕਹਿੰਦਾ ਮੈਂ ਨਾਲ ਦੀ ਨਾਲ ਉੱਥੇ ਗਿੱਲਾ ਕਰਕੇ ਉਹਨੂੰ ਨਾਲ ਦੀ ਨਾਲ ਕੁੱਟਿਆ। ਕਹਿੰਦਾ ਵੀ ਮੈਂ ਨਹੀਂ ਚਾਹੁੰਦਾ ਵੀ ਸਰਦੂਲ ਸਾਹਿਬ ਨੂੰ ਇੰਨੀ ਕੁ ਵੀ ਪੇਨ ਹੋਵੇ, ਕਬਰ 'ਚ ਵੀ ਇੰਨੀ ਕੁ ਪੇਨ ਹੋਵੇ। ਜਿਹੜਾ ਕਿਸੇ ਦੀ ਮਾਂ-ਬਾਪ ਲਈ ਇੰਨਾ ਸੋਚਦਾ ਹੋ ਸਕਦਾ, ਉਹ ਉਹਦੇ ਆਪ ਦੇ ਮਾਂ-ਬਾਪ ਦੇ ਜਦੋਂ ਦੁੱਖ ਆਵੇ, ਬਹੁਤ ਬੜਾ ਦਰਦ ਹੁੰਦਾ ਹੈ ਸੋਚ ਕੇ ਜੀ, ਬੜਾ ਮੁਸ਼ਕਿਲ ਵਕਤ ਹੈ। ਸੋ ਅਗੇਨ ਮੈਂ ਤਾਂ ਇਹੀ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ, ਜਿੰਨੇ ਦੇਖ ਰਹੇ ਆ, ਤੁਸੀਂ ਸਾਰੇ ਇਸ ਪਰਿਵਾਰ ਲਈ ਦੁਆ ਕਰੋ।